ਪਹਿਲਾਂ ਆਪਾਂ ਗੁਰੂ ਫਤਿਹ ਦੀ ਸਾਂਝ ਪਾਈਏ। ਕਹਿੰਦੇ ਆ ਵੀ ਜਿਹਦੀ ਜ਼ੁਬਾਨ ਵਿੱਚ ਫਤਿਹ, ਉਹਦੀ ਜਹਾਨ ਵਿੱਚ ਫਤਿਹ। ਤਾਂ ਆਓ ਸਾਰੇ ਗੱਜ ਕੇ ਬੋਲੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਨਹੀਂ ਬਣੇਗੀ, ਦੁਬਾਰਾ ਫੇਰ ਬੋਲੋ। ਆਓ ਸਾਰੇ ਗੱਜ ਕੇ ਬੋਲੀਏ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਯੁਕਤ ਦਲਿਤ ਮੋਰਚੇ ਵੱਲੋਂ ਜੋ ਸਾਡੇ ਕਮਿਸ਼ਨਰ ਸਾਹਿਬ ਨੂੰ ਮੰਗ ਪੱਤਰ ਦੇਣ ਵਾਸਤੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਤੇ ਸਾਡੇ ਵੱਖ-ਵੱਖ ਜਥੇਬੰਦੀਆਂ ਦੇ ਵਰਕਰ ਇੱਥੇ ਪਹੁੰਚੇ ਹਨ, ਜਿਸ ਦੇ ਵਿੱਚ ਪਹਿਲਾ ਫੈਸਲਾ ਜਿਹੜਾ ਸਰਕਾਰ ਨੇ ਲਿਆ ਵੀ ਜਿਹੜਾ ਇੱਕ ਵਾਰੀ ਕੰਮ ਜਿਹੜਾ ਪ੍ਰੋਜੈਕਟ ਲੱਗ ਗਿਆ, ਉੱਥੇ ਘੱਟੋ ਘੱਟ 5 ਸਾਲ ਬਾਅਦ ਮਨਰੇਗਾ ਦਾ ਕੰਮ ਸ਼ੁਰੂ ਕੀਤਾ ਜਾਊਗਾ। ਤਾਂ ਇਹਦੇ ਨਾਲ ਮਜ਼ਦੂਰਾਂ ਨੂੰ ਕੰਮ ਤਾਂ ਪਹਿਲਾਂ ਹੀ ਜਿਹੜਾ ਸਾਡਾ 100 ਦਿਨ ਨਹੀਂ ਪੂਰਾ ਹੁੰਦਾ ਇੱਕ ਮਜ਼ਦੂਰ ਦਾ, ਤੇ ਜੇ 5 ਸਾਲ ਬਾਅਦ ਉਹ ਪ੍ਰੋਜੈਕਟ ਤੇ ਕੰਮ ਹੁੰਦਾ ਹੈ, ਤਾਂ ਫਿਰ ਕੰਮ ਹੀ ਬਹੁਤ ਮੁਸ਼ਕਲ ਹੋ ਜਾਊਗਾ ਤੇ ਲੋਕਾਂ ਨੂੰ ਟਾਈਮ ਪਾਸ ਕਰਨਾ ਬੜੀ ਮੁਸ਼ਕਲ ਹੋ ਜਾਊਗੀ, ਕਿਉਂਕਿ ਜ਼ਿਆਦਾਤਰ ਸਾਡੇ ਸਮਾਜ ਦੇ ਵਿੱਚ ਨੌਕਰੀਆਂ ਵੀ ਇਹਨਾਂ ਸਰਕਾਰਾਂ ਨੇ ਕਿੰਨੀਆਂ ਕੁ ਦਿੱਤੀਆਂ। ਬੀਏ ਬੀਏ ਪਾਸ, 10ਵੀਂ 10ਵੀਂ ਪਾਸ ਕੋਰਸ ਕੀਤੇ ਆ, ਜਿਹੜੇ ਸਾਡੀਆਂ ਭੈਣਾਂ ਦੇ ਕੋਰਸ ਕੀਤੇ ਆ, ਉਹ ਨਰੇਗਾ ਮਜ਼ਦੂਰੀ ਦਾ ਕੰਮ ਕਰਨ ਲਈ ਮਜਬੂਰ ਹਨ। ਤੇ ਦੂਸਰਾ ਸਾਡਾ ਲੈਂਡ ਸੀਲਿੰਗ ਐਕਟ 1972 ਨੂੰ ਲਾਗੂ ਕਰਾਉਣਾ ਹੈ, ਉਹਦੇ ਸਬੰਧ ਵਿੱਚ ਅਸੀਂ ਕਮਿਸ਼ਨਰ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹਾਂ। ਇਸ ਤੋਂ ਪਹਿਲਾਂ ਵੀ ਅਸੀਂ ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚ ਲੈਂਡ ਸੀਲਿੰਗ ਐਕਟ ਨੂੰ ਲਾਗੂ ਕਰਾਉਣ ਵਾਸਤੇ ਡੀਸੀ ਸਾਹਿਬ ਨੂੰ ਸਾਰਿਆਂ ਨੂੰ ਮੰਗ ਪੱਤਰ ਦਿੱਤਾ ਮੁੱਖ ਮੰਤਰੀ ਦੇ ਨਾਂ ਤੇ। ਤੇ ਅੱਜ ਵੀ ਅਸੀਂ ਕਮਿਸ਼ਨਰ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹਾਂ, ਕਿਉਂਕਿ ਜ਼ਮੀਨ ਹੈ ਜਿਹੜੀ ਹੱਦਬੰਦੀ ਕਾਨੂੰਨ ਤੋਂ ਉੱਪਰਲੀ, ਇਹ ਸਾਡਾ ਹੱਕ ਹੈ, ਸੰਵਿਧਾਨਕ ਹੱਕ ਹੈ। 1972 ਦੇ ਵਿੱਚ ਜਿਹੜਾ ਕਾਨੂੰਨ ਬਣਿਆ, ਜੇਕਰ ਉਹ ਕਾਨੂੰਨ ਲਾਗੂ ਹੁੰਦਾ ਹੈ, ਤਾਂ ਗੁਰਦੁਆਰਿਆਂ ਦੀਆਂ ਜ਼ਮੀਨਾਂ ਵਿੱਚ ਪਾ ਕੇ ਸਾਨੂੰ 3.5 ਏਕੜ ਜ਼ਮੀਨ ਇੱਕ ਬੰਦੇ ਨੂੰ ਆਉਂਦੀ ਹੈ। ਤੇ ਜਿਹੜੀ 17.5 ਏਕੜ ਤੋਂ ਉੱਪਰਲੀ ਜ਼ਮੀਨ ਹੈਗੀ ਆ, ਕਈ ਮੇਰੇ ਛੋਟੇ ਕਿਸਾਨ ਭਰਾ, ਮੇਰੇ ਪਿੰਡ ਦੇ ਵਿੱਚ ਹੀ 30-35 ਪਰਿਵਾਰ ਇਹੋ ਜਿਹੇ ਆ ਜਿਹੜੇ ਜ਼ਿਮੀਂਦਾਰਾਂ ਕੋਲੇ ਜ਼ਮੀਨ ਹੈ ਨਹੀਂ ਗੀ। ਛੋਟੇ ਦੁਕਾਨਦਾਰ ਆ, ਉਹਨਾਂ ਦਾ ਵੀ ਬਹੁਤ ਬੁਰਾ ਹਾਲ ਹੈ। ਤੇ 2-2 ਕਿੱਲੇ ਵਾਲੇ ਦੀ ਆਬਾਦੀ ਹੈ ਜਿਹੜੀ ਘੱਟੋ ਘੱਟ 60% ਦੇ ਕਰੀਬ ਹੋਊਗੀ। ਤਾਂ ਜੇਕਰ ਉਹ ਜ਼ਮੀਨ ਹੱਦਬੰਦੀ ਕਾਨੂੰਨ ਲਾਗੂ ਹੁੰਦਾ ਹੈ, ਤਾਂ ਉਹਨਾਂ ਲੋਕਾਂ ਨੂੰ ਵੀ 3.5 3 ਕਿੱਲੇ, 3-3 ਕਿੱਲੇ ਜ਼ਮੀਨ ਆਊਗੀ। ਤੇ 3 ਕਿੱਲੇ ਜਿਸ ਬੰਦੇ ਕੋਲੇ ਜ਼ਮੀਨ ਹੈਗੀ ਹੈ, ਕਿਉਂਕਿ ਇਹ ਸਾਡੀ ਅਣਖ ਦੀ ਲੜਾਈ ਆ, ਸਾਡੀ ਹੋਂਦ ਦੀ ਲੜਾਈ ਆ, ਸਾਡਾ ਸੰਵਿਧਾਨਕ ਹੱਕ ਹੈ, ਅਸੀਂ ਇਹਨੂੰ ਹਾਸਲ ਕਰਕੇ ਰਹਾਂਗੇ। ਅਸੀਂ ਲੜ ਸਕਦੇ ਹਾਂ, ਮਰ ਸਕਦੇ ਹਾਂ, ਜਿੱਤ ਪ੍ਰਾਪਤ ਕਰ ਸਕਦੇ ਹਾਂ, ਪਰ ਪਿੱਛੇ ਨਹੀਂ ਹਟ ਸਕਦੇਗੇ, ਕਿਉਂਕਿ ਅੱਜ ਸਾਡਾ ਸਮਾਜ ਹੈ ਜਿਹੜਾ ਚਿੱਟੇ ਧਨ ਤੋਂ ਕੋਹਾਂ ਦੂਰ ਹੈ। ਸਾਡੇ ਜਿਹੜੇ ਬੱਚੇ ਹੈ, ਦੁੱਧ ਦਹੀਂ ਲੱਸੀ ਤੋਂ ਕੋਹਾਂ ਦੂਰ ਹੈ। ਜੇ ਸਾਡੀਆਂ ਭੈਣਾਂ ਕੋਈ ਸਾਗ ਤੋੜਨ ਜਾਂਦੀ ਹੈ, ਲੱਕੜਾਂ ਲੈਣ ਜਾਂਦੀ ਹੈ ਜਾਂ ਪੱਠੇ ਲੈਣ ਜਾਂਦੀ ਹੈ, ਤਾਂ ਉਹਦਾ ਸਰੀਰਕ ਸ਼ੋਸ਼ਣ ਕੀਤਾ ਜਾਂਦਾ ਹੈ।
ਉੱਤੇ ਜ਼ੁਲਮ ਅਤਿਆਚਾਰ ਕੀਤਾ ਜਾਂਦਾ ਹੈ, ਠੀਕ ਹੈ ਨਾ, ਉਹਨਾਂ ਦੀ ਕੁੱਟਮਾਰ ਕੀਤੀ ਜਾਂਦੀ ਹੈ, ਜਿਹੜੀ ਸਾਨੂੰ ਤੇ ਸਾਡੇ ਭਰਾਵਾਂ ਨੂੰ ਮਨਜ਼ੂਰ ਨਹੀਂ ਗੀ। ਸੋ ਇਸ ਕਾਨੂੰਨ ਨੂੰ ਅਸੀਂ ਲਾਗੂ ਕਰਾ ਕੇ ਰਹਾਂਗੇ। ਤੇ ਜੇ ਤੁਹਾਡੇ ਕੋਲੇ ਉਹ 3.5 ਏਕੜ ਜ਼ਮੀਨ ਆਉਂਦੀ ਹੈ, ਤਾਂ ਤੁਹਾਡਾ ਰੁਜ਼ਗਾਰ ਉਸ ਜ਼ਮੀਨ ਦੇ ਵਿੱਚ ਹੈ, ਤੁਹਾਡੀ ਹੋਂਦ ਉਸ ਜ਼ਮੀਨ ਦੇ ਵਿੱਚ ਹੈ, ਤੁਹਾਡੀ ਅਣਖ ਆ ਜਿਹੜੀ ਉਸ ਜ਼ਮੀਨ ਦੇ ਵਿੱਚ ਹੈ। ਨਾ ਤੁਹਾਡੀ ਧੀ, ਨਾ ਤੁਹਾਡੀ ਭੈਣ, ਨਾ ਤੁਹਾਡੀ ਮਾਂ ਕਿਸੇ ਲੱਕੜਾਂ ਲੈਣ ਜਾਊਗੀ, ਪੱਠੇ ਲੈਣ ਜਾਊਗੀ ਜਾਂ ਸਾਗ ਦੀ ਚੀਰਨੀ ਲੈਣ ਜਾਊਗੀ। ਉੱਥੇ ਤੁਸੀਂ ਪੋਲਟਰੀ ਫਾਰਮ ਵੀ ਖੋਲ੍ਹ ਸਕਦੇ ਆ, ਕੋਈ ਖੱਡੀ ਵੀ ਲਾ ਸਕਦੇ ਆ, ਤੁਸੀਂ ਮੱਝਾਂ ਦਾ ਕੰਮ ਵੀ ਕਰ ਸਕਦੇ ਆ, ਗਾਵਾਂ ਦਾ ਫਾਰਮ ਵੀ ਬਣਾ ਸਕਦੇ ਆ, ਕੋਈ ਫੈਕਟਰੀ ਇੰਡਸਟਰੀ ਵੀ ਲਾ ਸਕਦੇ ਆ, ਕੋਈ ਚੱਪਲਾਂ ਬਣਾਉਣ ਦੀ, ਕੱਪੜਾ ਬਣਾਉਣ ਦੀ ਜਾਂ ਕੋਈ ਵੰਗਾਂ ਬਣਾਉਣ ਦੀ, ਬਹੁਤ ਪ੍ਰੋਜੈਕਟ ਹੈ। ਜ਼ਮੀਨ ਹੀ ਸਾਡੀ ਅਣਖ ਹੈ, ਜ਼ਮੀਨ ਹੀ ਸਾਡੀ ਹੋਂਦ ਹੈ ਤੇ ਜ਼ਮੀਨ ਹੀ ਸਾਡਾ ਰੁਜ਼ਗਾਰ ਹੈ। ਨਾ ਹੀ ਇਹ ਇੰਨੀਆਂ ਸਾਡੀਆਂ ਸਰਕਾਰਾਂ ਜਿਹੜੀਆਂ ਹੈਗੀਆਂ, ਅਗਾਂਹਵਧੂ ਸਰਕਾਰਾਂ ਹੈ ਕਿ ਸਾਡੇ ਸਮਾਜ ਨੂੰ ਸਾਰਿਆਂ ਨੂੰ ਰੁਜ਼ਗਾਰ ਦੇਵੇ। ਰੁਜ਼ਗਾਰ ਦੇਣ ਦੇ ਵਿੱਚ ਇਹ ਸਰਕਾਰਾਂ ਫੇਲ ਹੋਈਆਂ। ਸੋ ਅਸੀਂ ਮੰਗ ਕਰਦੇ ਹਾਂ ਮੁੱਖ ਮੰਤਰੀ ਪੰਜਾਬ ਤੋਂ ਕਿ ਜਲਦੀ ਤੋਂ ਜਲਦੀ ਹੱਦਬੰਦੀ ਕਾਨੂੰਨ ਆ ਜਿਹੜਾ ਪੰਜਾਬ ਦੇ ਵਿੱਚ ਲਾਗੂ ਕਰਕੇ ਇਹਨਾਂ ਜ਼ਮੀਨਾਂ ਦੀ ਵੰਡ ਕੀਤੀ ਜਾਵੇ। ਤੇ ਦੂਸਰੀ, ਆਉਣ ਵਾਲੇ 2027 ਦੀਆਂ ਚੋਣਾਂ ਨੂੰ ਮੁੱਖ ਰੱਖ ਕੇ ਜਲਦੀ ਤੋਂ ਜਲਦੀ ਫੈਸਲਾ ਲਵੇ, ਕਿਉਂਕਿ ਅਸੀਂ ਵੀ ਤਿਆਰ ਹਾਂ 2027 ਦੇ ਵਿੱਚ ਇੱਕ ਇੱਕ ਵੋਟ ਨਾਲ ਇਹ ਸਰਕਾਰ ਤੋਂ ਬਦਲਾ ਲੈਣਾ ਹੈ, ਕਿਉਂਕਿ ਇਹਨਾਂ ਨੇ ਸਾਡੇ ਤੇ ਇੰਨੇ ਜ਼ੁਲਮ ਤੇ ਅਤਿਆਚਾਰ ਕੀਤੇ ਹੈ, ਉਹਨਾਂ ਦੀ ਗਿਣਤੀ ਵੀ ਹੈ ਨਹੀਂ ਗੀ। ਸੰਗਰੂਰ ਦੇ ਵਿੱਚ ਸਾਡੇ ਮਜ਼ਦੂਰ ਭਰਾਵਾਂ ਨੇ ਕੀ ਮੰਗਿਆ ਸੀਗਾ? 6-6 ਮਰਲਿਆਂ ਦੇ ਪਲਾਟ ਮੰਗੇ ਸੀਗੇ, ਨਰੇਗਾ ਮਜ਼ਦੂਰੀ 'ਚ ਵਾਧਾ ਮੰਗਿਆ ਸੀਗਾ ਤੇ ਨਿੱਕੀਆਂ ਨਿੱਕੀਆਂ ਹੋਰ ਮੰਗਾਂ ਹੈਗੀਆਂ, ਠੀਕ ਹੈ ਨਾ। ਉਹਦੇ ਵਿੱਚ ਉੱਥੇ ਮੈਂ ਇਹ ਨਹੀਂ ਕਹਿੰਦਾ ਵੀ ਸਾਰੇ ਜੱਟ ਮਾੜੇ ਆ, ਸਾਰੇ ਬਾਹਮਣ ਮਾੜੇ ਆ, ਸਵਰਨ ਜਾਤੀਆਂ ਦੇ ਅਫਸਰ ਲਾ ਕੇ ਸਾਡੀਆਂ ਧੀਆਂ ਭੈਣਾਂ ਦੀਆਂ ਚੁੰਨੀਆਂ ਰੋਲੀਆਂ, ਪੱਗਾਂ ਰੋਲੀਆਂ, ਉਹਨਾਂ ਦੀਆਂ ਲੱਤਾਂ ਬਾਹਾਂ ਭੰਨੀਆਂ। ਅਸੀਂ ਕਿਸਾਨਾਂ ਦੇ ਹੱਕ ਵਿੱਚ ਹੈਗੇ ਆ। ਜਿਹੜਾ ਲੈਂਡ ਪੂਲਿੰਗ ਨੀਤੀ ਹੈ ਜਿਹੜੀ, ਅਸੀਂ ਉਹਦੇ ਵੀ ਹੱਕ ਵਿੱਚ ਸੀਗੇ ਕਿ ਲੈਂਡ ਪੂਲਿੰਗ ਨੀਤੀ ਨਾਲ ਜਿੱਥੇ ਕਿਸਾਨਾਂ ਨੂੰ ਉਜਾੜਾ ਕਿਸਾਨਾਂ ਦਾ ਹੋਣਾ ਸੀਗਾ, ਉੱਥੇ ਨਾਲ ਸਾਡੇ ਉੱਥੇ ਛੋਟੇ ਦੁਕਾਨਦਾਰ ਵੀ ਉਹਨਾਂ ਪਿੰਡਾਂ ਦੇ ਵਿੱਚ ਸੀਗੇ, ਉੱਥੇ ਮਜ਼ਦੂਰ ਵੀ ਸੀਗੇ, ਉਹਨਾਂ ਦਾ ਵੀ ਨਾਲ ਹੀ ਉਜਾੜਾ ਹੋਣਾ ਸੀਗਾ। ਦੂਸਰੀ ਗੱਲ ਇਹ ਹੈ ਕਿ ਮਕਾਨ, ਜ਼ਮੀਨ ਮਾਲਕ ਨੇ ਜ਼ਮੀਨ ਵੇਚਣੀ ਤੇ ਘਰ ਬਣਾਉਣ ਵਾਲੇ ਨੇ ਘਰ ਬਣਾਉਣਾ ਆਪਦਾ, ਤੇ ਸਰਕਾਰ ਵਿੱਚੋਂ ਮਾਮਾ ਲੱਗਦੀ ਹੈ ਜਿਹੜੀ ਵਿੱਚੋਂ ਸੰਨਾਂ ਦੇ ਵਿੱਚੋਂ ਕਰੋੜਾਂ ਰੁਪਈਆ ਬਣਾਉਣ ਨੂੰ ਫਿਰਦੀ ਹੈ। ਸੋ ਸਾਥੀਓ, ਅੱਜ ਆਪਾਂ ਇਹ ਮੰਗ ਪੱਤਰ ਹੋਰ 10-20 ਮਿੰਟਾਂ ਤੱਕ ਸਾਡੇ ਪੰਜਾਬ ਪ੍ਰਧਾਨ ਆ ਜਿਹੜੇ ਜਮੀਨ ਅਧਿਕਾਰ ਸੰਘਰਸ਼ ਕਮੇਟੀ ਦੇ ਸਰਦਾਰ ਅਵਤਾਰ ਸਿੰਘ ਸਹੋਤਾ ਤੇ ਮਜ਼ਦੂਰ ਮੁਕਤੀ ਮੋਰਚੇ ਦੇ ਉਹ ਵਾਈਸ ਪ੍ਰਧਾਨ ਆ ਪੰਜਾਬ, ਤੇ ਨਾਲ ਸਾਡੇ ਕਰਮਜੀਤ ਸਿੰਘ ਜੀ ਪੱਕਾ, ਜਨਰਲ ਸਕੱਤਰ ਮਜ਼ਦੂਰ ਮੁਕਤੀ ਮੋਰਚਾ, ਬੀਬੀ ਬਲਜੀਤ ਕੌਰ, ਜ਼ਿਲ੍ਹਾ ਪ੍ਰਧਾਨ ਮਜ਼ਦੂਰ ਮੁਕਤੀ ਮੋਰਚਾ, ਤੇ ਸਾਡੇ ਹੋਰ ਵੀ ਸਾਡੇ ਜ਼ਿਲ੍ਹਾ ਪ੍ਰਧਾਨ ਜਮੀਨ ਅਧਿਕਾਰ ਸੰਘਰਸ਼ ਕਮੇਟੀ ਦੇ ਬੈਠੇ ਆ ਗੁਰਾ ਸਿੰਘ ਜੀ, ਸਤਪਾਲ ਸਿੰਘ ਚੰਦਬਾਜਾ ਜੀ। ਅਸੀਂ ਸਾਰੇ ਅੱਜ ਮੰਗ ਪੱਤਰ ਦੇ ਕੇ ਜਾਵਾਂਗੇ। ਇੰਨੀਆਂ ਬੇਨਤੀਆਂ ਕਰਦਾ ਹੋਇਆ ਇਜਾਜ਼ਤ ਲੈਣਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। जंग लड़ो बेईमानों से। निकलो बाहर मकानों से। जंग लड़ो बेईमानों से। ਸੰਯੁਕਤ ਦਲਿਤ ਮੋਰਚਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸੰਯੁਕਤ ਦਲਿਤ ਮੋਰਚਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮਜ਼ਦੂਰ ਮੁਕਤੀ ਮੋਰਚਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮਜ਼ਦੂਰ ਮੁਕਤੀ ਮੋਰਚਾ ਜਿੰਦਾਬਾਦ।